ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਦੋ ਹਜ਼ਾਰ ਚੌਵੀ ਦਾ ਗਣਿਤ ਦਾ ਪੇਪਰ ਹੈ ਜਿਹੜਾ ਉਹ ਕਰਦੇ ਪਏ ਆ, ਤਾਂ ਉਹਦੇ ਵਿੱਚ ਪੰਜ ਸਵਾਲ ਕਰ ਲਏ। ਛੇਵਾਂ ਸਵਾਲ ਜਿਹੜਾ ਛਿਆਲੀ ਨੰਬਰ ਸਵਾਲ ਹੈ, ਉਹ ਆਪਾਂ ਦੇਖਣ ਲੱਗੇ ਆ। ਕਹਿੰਦਾ ਇੱਕ ਪੁਸਤਕ ਦਾ ਲਾਗਤ ਮੁੱਲ ਸੌ ਰੁਪਏ ਹੈ, ਇੱਕ ਦੁਕਾਨਦਾਰ ਨੇ ਅਜਿਹੀਆਂ ਤਿੰਨ ਪੁਸਤਕਾਂ ਦੋ ਸੌ ਪਝੱਤਰ ਰੁਪਏ ਵਿੱਚ ਵੇਚਦਾ, ਲਾਭ ਜਾਂ ਹਾਨੀ ਕੀ ਹੈ? ਤਾਂ ਲਾਭ ਜਾਂ ਹਾਨੀ ਬੇਟਾ ਤਾਂ ਹੀ ਪਤਾ ਲੱਗੂਗਾ ਜੇਕਰ ਸਾਨੂੰ ਕੁੱਲ ਖਰੀਦ ਮੁੱਲ ਪਤਾ ਹੋਵੇ ਤੇ ਵੇਚ ਮੁੱਲ ਪਤਾ ਹੋਵੇ। ਠੀਕ ਹੈ, ਪਹਿਲਾਂ ਆਪਾਂ ਖਰੀਦ ਮੁੱਲ ਕੱਢ ਲੈਂਦੇ ਹਾਂ। ਖਰੀਦ ਮੁੱਲ ਖਰੀਦ ਮੁੱਲ ਬੇਟਾ ਕਿੰਨੀ ਹੈ? ਤਿੰਨ ਪੁਸਤਕਾਂ ਦਾ, ਕਿਉਂਕਿ ਤਿੰਨ ਪੁਸਤਕਾਂ ਦਾ ਕਰਦਾ ਪਿਆ ਨਾ ਉਹ, ਠੀਕ ਹੈ। ਤਾਂ ਖਰੀਦ ਮੁੱਲ ਕਿੰਨਾ ਹੋ ਗਿਆ ਜਾਂ ਲਾਗਤ ਮੁੱਲ ਤਿੰਨ ਗੁਣਾ ਸੌ ਬਰਾਬਰ ਤਿੰਨ ਸੌ ਰੁਪਈਏ। ਠੀਕ ਹੈ, ਤੇ ਵੇਚ ਮੁੱਲ ਕਿੰਨਾ ਬੇਟਾ? ਤਿੰਨ ਪੁਸਤਕਾਂ ਕਿੰਨੇ ਦੀਆਂ ਵੇਚੀਆਂ ਬੇਟਾ ਉਹਨੇ? ਦੋ ਸੌ ਪਝੱਤਰ ਰੁਪਏ ਦੇ ਵਿੱਚ ਵੇਚਦਾ ਪਿਆ। ਠੀਕ ਹੈ, ਦੋ ਸੌ ਪਝੱਤਰ ਰੁਪਏ ਦੇ ਵਿੱਚ। ਹੁਣ ਬੇਟਾ ਤੁਹਾਨੂੰ ਪਤਾ ਲੱਗ ਗਿਆ ਵੀ ਖਰੀਦ ਮੁੱਲ ਵੱਧ ਹੈ ਤੇ ਵੇਚ ਮੁੱਲ ਘੱਟ ਆ। ਠੀਕ ਹੈ, ਤਿੰਨ ਸੌ ਦੀਆਂ ਖਰੀਦੀਆਂ, ਦੋ ਸੌ ਪਝੱਤਰ ਦੀਆਂ ਵੇਚ ਦਿੱਤੀਆਂ। ਖਰੀਦ ਮੁੱਲ ਚੋਂ ਜਦੋਂ ਅਸੀਂ ਵੇਚ ਮੁੱਲ ਘਟਾਓ ਕਰ ਦਿੰਦੇ ਹਾਂ ਤੇ ਉਹ ਸਾਡਾ ਕੀ ਆ ਜਾਂਦਾ? ਹਾਨੀ ਆ ਜਾਂਦੀ ਹੈ, ਕਿਉਂਕਿ ਤਿੰਨ ਸੌ ਦੀਆਂ ਲੈ ਕੇ ਦੋ ਸੌ ਪਝੱਤਰ ਦੀਆਂ ਵੇਚ ਦਿੱਤੀਆਂ। ਤਾਂ ਹਾਨੀ ਬਰਾਬਰ ਪੱਚੀ ਰੁਪਈਏ ਸਾਡੇ ਕੋਲੇ ਉੱਤਰ ਆ ਗਿਆ। ਆਪਾਂ ਦੇਖਦੇ ਹਾਂ ਤਾਂ ਆ ਡੀ ਤੇ ਪੱਚੀ ਰੁਪਈਏ ਹਾਨੀ ਹੈ ਜਿਹੜਾ ਉਹ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀ ਸਵਾਲ ਨੰਬਰ ਛਿਆਲੀ। ਅੱਗੇ ਆਪਾਂ ਬੇਟਾ ਚੱਲਦੇ ਹਾਂ ਸਵਾਲ ਨੰਬਰ ਸੰਤਾਲੀ ਦੇ ਉੱਤੇ। ਹਾਂ ਬੇਟਾ, ਤਾਂ ਹੁਣ ਆ ਗਏ ਆਪਾਂ ਸਵਾਲ ਨੰਬਰ ਸੰਤਾਲੀ ਦੇ ਉੱਤੇ। ਸਵਾਲ ਨੰਬਰ ਸੰਤਾਲੀ ਦੇ ਵਿੱਚ ਬੇਟਾ ਕਹਿੰਦਾ ਪਿਆ ਇੱਕ ਵਰਗ ਦਾ ਵਿਆਸ, ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਰਕਮ ਗਲਤ ਦਿੱਤੀ ਹੋਈ ਹੈ, ਵਿਆਸ ਹੋ ਨਹੀਂ ਸਕਦਾ, ਇਹਦੇ ਗ੍ਰੇਸ ਨੰਬਰ ਮਿਲਣੇ ਚਾਹੀਦੇ ਆ, ਸਟੇਟਮੈਂਟ ਗਲਤ ਹੈ, ਇੱਥੇ ਘੇਰਾ ਸ਼ਬਦ ਹੋਣਾ ਚਾਹੀਦਾ ਸੀ। ਉਸ ਦੇ ਆਇਤ ਦੇ ਵਿਆ ਘੇਰੇ ਦੇ ਬਰਾਬਰ ਹੈ ਜਿਸ ਦੀ ਲੰਬਾਈ ਸਤਾਰਾਂ ਮੀਟਰ ਤੇ ਚੌੜਾਈ ਗਿਆਰਾਂ ਮੀਟਰ ਹੈ। ਇਸ ਵਰਗ ਦਾ ਖੇਤਰਫਲ ਵਰਗ ਮੀਟਰਾਂ ਵਿੱਚ ਪਤਾ ਕਰੋ। ਤਾਂ ਇੱਕ ਬੇਟਾ ਵਰਗ ਹੈ, ਠੀਕ ਹੈ, ਇੱਕ ਆਇਤ ਹੈ, ਠੀਕ ਹੈ, ਆਹ ਵਰਗ ਤੇ ਆਹ ਆਇਤ ਆ। ਕਹਿੰਦਾ ਵਰਗ ਦਾ ਘੇਰਾ ਉਸ ਆਇਤ ਦੇ ਘੇਰੇ ਦੇ ਬਰਾਬਰ ਹੈ ਜਿਹਦੀ ਲੰਬਾਈ ਸਤਾਰਾਂ ਮੀਟਰ ਤੇ ਚੌੜਾਈ ਗਿਆਰਾਂ ਮੀਟਰ ਹੈ। ਠੀਕ ਹੈ, ਤੇ ਬੇਟਾ ਸਾਨੂੰ ਪਤਾ ਵਰਗ ਦੀਆਂ ਸਾਰੀਆਂ ਭੁਜਾਵਾਂ ਬਰਾਬਰ ਹੁੰਦੀਆਂ, ਪਰ ਵਰਗ ਦੇ ਅਸੀਂ ਭੁਜਾ ਤਾਂ ਹੀ ਕੱਢ, ਵਰਗ ਦਾ ਖੇਤਰਫਲ ਭੁਜਾ ਨਿਕਲਣ ਤੇ ਨਿਕਲਣਾ, ਪਰ ਉਹਦੀ ਭੁਜਾ ਤਾਂ ਕੱਢਾਂਗੇ ਜੇ ਸਾਨੂੰ ਇਹਦਾ ਘੇਰਾ ਪਤਾ ਹੋਊ। ਅਸੀਂ ਆਇਤ ਦਾ ਘੇਰਾ ਕੱਢ ਲੈਂਦੇ ਹਾਂ ਤੇ ਉਹ ਉਹੀ ਵਰਗ ਦਾ ਘੇਰਾ ਹੋਊਗਾ। ਠੀਕ ਹੈ, ਤਾਂ ਆਇਤ ਦਾ ਘੇਰਾ, ਇਸ ਆਇਤ ਦਾ ਘੇਰਾ, ਆਇਤ ਦਾ ਘੇਰਾ ਬਰਾਬਰ ਦੋ ਬਰੈਕਟ ਸ਼ੁਰੂ ਲੰਬਾਈ ਜਮਾ ਚੌੜਾਈ, ਇਹ ਤੁਹਾਨੂੰ ਦੱਸਿਆ ਸੀ, ਬਰਾਬਰ ਦੋ ਬਰੈਕਟ ਸ਼ੁਰੂ ਸਤਾਰਾਂ ਜਮਾ ਗਿਆਰਾਂ, ਇਹ ਆ ਗਿਆ ਸਤਾਰਾਂ ਤੇ ਗਿਆਰਾਂ ਅਠਾਈ, ਦੋ ਗੁਣਾ ਅਠਾਈ ਬਰਾਬਰ ਛਪੰਜਾ ਮੀਟਰ ਆ ਗਿਆ, ਠੀਕ ਹੈ। ਹੁਣ ਆਇਤ ਦਾ ਘੇਰਾ ਤੇ ਵਰਗ ਦਾ ਘੇਰਾ ਬਰਾਬਰ ਹੈਗੇ ਆ, ਠੀਕ ਹੈ। ਆਇਤ ਦਾ ਘੇਰਾ ਛਪੰਜਾ ਹੈ, ਇਹਦਾ ਮਤਲਬ ਵਰਗ ਦਾ ਵੀ ਘੇਰਾ ਛਪੰਜਾ ਆ ਗਿਆ, ਕਿਉਂਕਿ ਉਹਨੇ ਸਵਾਲ 'ਚ ਦਿੱਤਾ ਦੋਵੇਂ ਬਰਾਬਰ ਹੈ, ਠੀਕ ਹੈ। ਹੁਣ ਵਰਗ ਦਾ ਘੇਰਾ ਛਪੰਜਾ ਤਾਂ ਵਰਗ ਦੇ ਘੇਰੇ ਦਾ ਸੂਤਰ ਕੀ ਹੁੰਦਾ? ਵਰਗ ਦਾ ਘੇਰਾ ਬਰਾਬਰ ਹੈ ਭੁਜਾ ਗੁਣਾ ਭੁਜਾ, ਸੌਰੀ, ਵਰਗ ਦਾ ਘੇਰਾ ਹੁੰਦਾ ਚਾਰ ਗੁਣਾ ਭੁਜਾ, ਕਿਉਂਕਿ ਚਾਰ ਭੁਜਾਵਾਂ ਇੱਕੋ ਜਿਹੀਆਂ ਹੁੰਦੀਆਂ, ਚਾਰ ਗੁਣਾ ਭੁਜਾ, ਚਾਰ ਗੁਣਾ ਭੁਜਾ, ਠੀਕ ਹੈ। ਤਾਂ ਬੇਟਾ ਚਾਰ ਗੁਣਾ ਭੁਜਾ ਬਰਾਬਰ ਹੈ ਛਪੰਜਾ, ਚਾਰ ਨੇ ਕੱਟੇ ਜਾਣੇ ਆ, ਚਾਰ ਤੇ ਚਾਰ ਏਕਮ ਚਾਰ ਚੌਕੇ ਸੋਲਾਂ, ਭੁਜਾ ਬਰਾਬਰ ਹੈ ਚੌਦਾਂ, ਤਾਂ ਵਰਗ ਦੀ ਇੱਕ ਭੁਜਾ ਚੌਦਾਂ ਮੀਟਰ ਆ ਗਈ। ਸਾਰੀਆਂ ਭੁਜਾਵਾਂ ਚੌਦਾਂ ਚੌਦਾਂ ਮੀਟਰ ਹੀ ਹੋਣਗੀਆਂ, ਠੀਕ ਹੈ। ਤਾਂ ਵਰਗ ਦਾ ਖੇਤਰਫਲ ਕੀ ਹੁੰਦਾ ਹੈ? ਭੁਜਾ ਗੁਣਾ ਭੁਜਾ। ਇਸ ਲਈ ਵਰਗ ਦਾ ਖੇਤਰਫਲ ਖੇਤਰਫਲ ਬਰਾਬਰ ਭੁਜਾ ਗੁਣਾ ਭੁਜਾ ਬਰਾਬਰ ਚੌਦਾਂ ਗੁਣਾ ਚੌਦਾਂ, ਚੌਦਾਂ ਚੌਦਾਂ ਇੱਕ ਸੌ ਛਿਆਨਵੇਂ ਵਰਗ ਮੀਟਰ ਉੱਤਰ ਆ ਗਿਆ, ਠੀਕ ਹੈ ਬੇਟਾ। ਤਾਂ ਆਪਾਂ ਇੱਥੇ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਬੇਟਾ ਆ ਇੱਕ ਨੰਬਰ ਦੇ ਵਿੱਚ ਹੀ ਇੱਕ ਸੌ ਛਿਆਨਵੇਂ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ ਅਠਤਾਲੀ, ਕਹਿੰਦਾ ਇੱਕ ਭਿੰਨ ਉਹੀ ਜਾਂ ਬਰਾਬਰ ਰਹਿੰਦੀ ਹੈ ਜਦੋਂ, ਇਹ ਬੇਟਾ ਸਮਝਣ ਵਾਲਾ ਸਵਾਲ ਆ। ਕਹਿੰਦਾ ਇੱਕ ਹੀ ਸੰਖਿਆ ਵਿੱਚ ਅੰਸ਼ ਤੇ ਹਰ ਵਿੱਚ ਇੱਕ ਹੀ ਸੰਖਿਆ ਅੰਸ਼ ਤੇ ਹਰ ਵਿੱਚ ਜੋੜੀ ਜਾਵੇ। ਨਹੀਂ ਬੇਟਾ, ਫੇਰ ਭਿੰਨ ਬਰਾਬਰ ਨਹੀਂ ਰਹਿੰਦੀ। ਮੰਨ ਲਓ ਦੋ ਬਟਾ ਤਿੰਨ ਹੈ, ਇਹਦੇ ਵਿੱਚ ਆਪਾਂ ਉੱਪਰ ਵੀ ਚਾਰ ਜੋੜ ਦਿੰਨੇ ਆ ਤੇ ਥੱਲੇ ਵੀ ਚਾਰ ਜੋੜ ਦਿੰਨੇ ਆ, ਜਮ੍ਹਾਂ ਚਾਰ ਕਰ ਦਿੰਨੇ ਤੇ ਇਹ ਬਣ ਗਿਆ ਛੇ ਬਟਾ ਸੱਤ। ਛੇ ਬਟਾ ਸੱਤ ਤੇ ਦੋ ਬਟਾ ਤਿੰਨ ਬਰਾਬਰ ਨਹੀਂ ਹੁੰਦੀਆਂ ਬੇਟਾ, ਠੀਕ ਹੈ, ਇਸ ਕਰਕੇ ਆਹ ਗਲਤ ਹੋ ਗਿਆ। ਅੱਗੇ ਕੀ ਕਹਿੰਦਾ ਪਿਆ ਹੈ? ਕਹਿੰਦਾ ਇੱਕ ਹੀ ਸੰਖਿਆ ਅੰਸ਼ ਤੇ ਹਰ ਵਿੱਚੋਂ ਘਟਾ ਦਿੱਤੀ ਜਾਵੇ। ਨਹੀਂ ਬੇਟਾ, ਜੇ ਮੰਨ ਲਓ ਇਹ ਦੋ ਬਟਾ ਤਿੰਨ ਹੀ ਆ ਸੰਖਿਆ ਸਾਡੇ ਕੋਲੇ, ਹੈ ਨਾ, ਦੋ ਬਟਾ ਤਿੰਨ ਹੈ ਤੇ ਅਸੀਂ ਦੋਵਾਂ ਚੋਂ ਇੱਕ ਇੱਕ ਘਟਾ ਦਿੰਨੇ ਆ, ਦੋ ਮਾਈਨਸ ਇੱਕ ਤੇ ਤਿੰਨ ਮਾਈਨਸ ਇੱਕ, ਇਹ ਬਣ ਗਿਆ ਇੱਕ ਬਟਾ ਦੋ। ਦੋ ਬਟਾ ਤਿੰਨ ਤੇ ਇੱਕ ਬਟਾ ਦੋ ਤਾਂ ਬਰਾਬਰ ਨਹੀਂ ਹੁੰਦੇ, ਠੀਕ ਆ, ਅਲੱਗ-ਅਲੱਗ ਹੋ ਗਏ, ਇਹ ਠੀਕ ਨਹੀਂ ਹੈਗਾ। ਅੱਗੇ ਬੇਟਾ ਇੱਕ ਹੀ ਸੰਖਿਆ ਅੰਸ਼ ਤੇ ਹਰ ਨਾਲ ਗੁਣਾ ਕੀਤੀ ਜਾਵੇ ਸਿਫਰ ਨੂੰ ਛੱਡ ਕੇ, ਇਹ ਠੀਕ ਆ ਬੇਟਾ, ਦੋ ਬਟਾ ਤਿੰਨ ਤੇ ਜਦੋਂ ਬੇਟਾ ਮੰਨ ਲਓ ਆਪਾਂ ਦੋ ਨਾਲ ਗੁਣਾ ਕਰ ਦਿੰਨੇ ਆ, ਦੋ ਗੁਣਾ ਦੋ ਬਟਾ ਤਿੰਨ ਗੁਣਾ ਦੋ, ਦੋ ਦੂਣੀ ਚਾਰ, ਬਟਾ ਛੇ। ਇਹਨੂੰ ਬੇਟਾ ਜਦੋਂ ਕੱਟ ਕੇ ਸਰਲ ਫਾਰਮ 'ਚ ਲਿਆਵਾਂਗੇ ਤਾਂ ਇਹ ਦੋ ਬਟਾ ਤਿੰਨ ਹੀ ਰਹਿ ਜੂਗੀ। ਆਹ ਆਨਸਰ ਠੀਕ ਆ। ਇੱਕ ਹੀ ਸੰਖਿਆ ਨੂੰ ਦੇ ਅੰਸ਼ ਤੇ ਹਰ ਨੂੰ ਇੱਕੋ ਹੀ ਸੰਖਿਆ ਦੇ ਨਾਲ ਜੇਕਰ ਗੁਣਾ ਕਰ ਦਿੱਤਾ ਜਾਵੇ ਤਾਂ ਉਹ ਭਿੰਨ ਆ ਜਿਹੜੀ ਸੇਮ ਰਹਿ ਜਾਂਦੀ ਹੈ। ਠੀਕ ਹੈ ਬੇਟਾ, ਇਹ ਕਿਉਂਕਿ ਕਨਸੈਪਟ ਕਲੀਅਰ ਵਾਲਾ ਸਵਾਲ ਆ ਜਿਹੜਾ ਇਹ ਪੁੱਛਿਆ ਗਿਆ ਸੀ। ਠੀਕ ਹੈ, ਤਾਂ ਇਸ ਦੇ ਰੈਸੀਪ੍ਰੋਕਲ ਨਾਲ ਗੁਣਾ ਕਰ ਦਿੱਤਾ ਜਾਵੇ, ਇਹ ਵੀ ਗਲਤ ਹੈ ਬੇਟਾ, ਸਿਰਫ ਆਹ ਠੀਕ ਹੈ। ਜੇ ਦੋ ਬਟਾ ਤਿੰਨ ਗੁਣਾ ਤਿੰਨ ਬਟਾ ਦੋ ਕਰੋਗੇ, ਇਹ ਤਾਂ ਇੱਕ ਹੀ ਆ ਜਾਣਾ ਉੱਤਰ ਕੱਟ ਕੇ, ਇਹ ਠੀਕ ਨਹੀਂ ਹੈਗਾ। ਠੀਕ ਹੈ, ਤਾਂ ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਅੱਗੇ ਆ ਗਿਆ ਸਵਾਲ ਨੰਬਰ ਉਣੰਜਾ। ਸਵਾਲ ਨੰਬਰ ਉਣੰਜਾ ਕਹਿੰਦਾ, ਜੇਕਰ ਅਸੀਂ ਇੱਕ ਤੋਂ ਸੌ ਤੱਕ ਦੀਆਂ ਸਾਰੀਆਂ ਸੰਖਿਆਵਾਂ ਨੂੰ ਲਿਖਦੇ ਹਾਂ ਤਾਂ ਅੰਕ ਨੌਂ ਕਿੰਨੀ ਵਾਰ ਆਉਂਦਾ ਹੈ? ਇਹ ਤਾਂ ਬੇਟਾ ਸੌਖਾ ਹੀ ਸੀ ਸਵਾਲ, ਹੈ ਨਾ? ਇੱਕ ਤੋਂ ਸੌ ਤੱਕ ਦੇ ਵਿੱਚ ਬੇਟਾ ਪਹਿਲਾਂ ਤਾਂ ਨੌਂ ਆ ਗਿਆ ਇੱਕ, ਫਿਰ ਉੱਨੀ ਦੇ ਵਿੱਚ ਆ ਗਿਆ ਇੱਕ ਵਾਰੀ, ਠੀਕ ਹੈ, ਫਿਰ ਉਨੱਤੀ ਦੇ ਵਿੱਚ, ਫਿਰ ਉਨਤਾਲੀ ਦੇ ਵਿੱਚ, ਫਿਰ ਉਣੰਜਾ ਦੇ ਵਿੱਚ, ਫਿਰ ਉਣਾਹਠ ਦੇ ਵਿੱਚ, ਫਿਰ ਉਣਹੱਤਰ, ਫਿਰ ਉਨਾਸੀ ਦੇ ਵਿੱਚ ਆ ਗਿਆ ਨੌਂ, ਫਿਰ ਉਣਾਨਵੇਂ ਦੇ ਵਿੱਚ ਨੌਂ ਆ ਗਿਆ। ਠੀਕ ਹੈ, ਉਸ ਤੋਂ ਬਾਅਦ ਦੇ ਵਿੱਚ ਬੇਟਾ ਨੱਬੇ, ਇਕਾਨਵੇਂ, ਬਾਨਵੇਂ ਚ ਨੌਂ, ਤਰਿਆਨਵੇਂ ਚ ਨੌਂ, ਚੁਰਾਨਵੇਂ ਚ ਨੌਂ, ਪਚਾਨਵੇਂ ਚ ਨੌਂ, ਛਿਆਨਵੇਂ ਚ ਨੌਂ, ਸਤਾਨਵੇਂ ਚ ਨੌਂ, ਅਠਾਨਵੇਂ ਚ ਨੌਂ ਤੇ ਨੜਿਨਵੇਂ ਚ ਨੌਂ ਦੋ ਵਾਰੀ ਆ ਗਿਆ। ਹੁਣ ਗਿਣ ਲਓ ਇਹ ਕਿੰਨੇ ਵਾਰੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਤੇ ਆ ਦੋ ਵਾਰੀ ਨੌ ਆਹ ਵੀਹ, ਤਾਂ ਵੀਹ ਵਾਰੀ ਨੌਂ ਆ ਜਿਹੜਾ ਆਊਗਾ। ਇਹ ਤਾਂ ਸੌਖਾ ਹੀ ਸੀ ਸਵਾਲ ਪੁੱਤ। ਤਾਂ ਬੇਟਾ ਆ ਬੀ ਆਲਟਰਨੇਟਿਵ ਹੈ ਜਿਹੜਾ ਰਾਈਟ ਆਨਸਰ ਆਉਂਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਜਾਹ। ਕਹਿੰਦਾ ਜੇਕਰ ਚਾਰ ਹਜ਼ਾਰ ਤਿੰਨ ਸੌ ਬਾਨਵੇਂ ਤਕਸੀਮ ਚਾਰ ਹਜ਼ਾਰ ਤਿੰਨ ਸੌ ਬਾਨਵੇਂ, ਤਕਸੀਮ ਨੂੰ ਅਸੀਂ ਗੁਣਾ 'ਚ ਕਨਵਰਟ ਕਰ ਲੈਂਦੇ ਹਾਂ, ਠੀਕ ਹੈ, ਤਾਂ ਇਹ ਬੇਟਾ ਇੱਕ ਬਟਾ ਤਿੰਨ ਪੁਆਇੰਟ ਛਿਆਹਠ ਆ ਜਾਂਦਾ ਨਾ, ਸਿਰਫ ਕਨਸੈਪਟ ਕਲੀਅਰ ਕਰਨ ਦੇ ਲਈ। ਤਾਂ ਡੈਸੀਮਲ ਦਾ ਏਕ ਆ ਤੇ ਸੱਜੇ ਹੱਥ ਜਿੰਨੇ ਅੱਖਰ ਆ ਉਨੀਆਂ ਜ਼ੀਰੋਆਂ ਆ, ਡੈਸੀਮਲ ਖਤਮ ਹੋ ਜਾਂਦਾ। ਤੇ ਬੇਟਾ ਇਹਦਾ ਉੱਤਰ ਸਾਨੂੰ ਬਾਰਾਂ ਦਿੰਦਾ ਪਿਆ, ਠੀਕ ਹੈ, ਬਾਰਾਂ ਸੌ ਸੌਰੀ, ਠੀਕ ਹੈ। ਤੇ ਬੇਟਾ ਇਹ ਜਦੋਂ ਤਿੰਨ ਸੌ ਛਿਆਹਠ ਇਹਦਾ ਅੰਡਰਸਟੂਡ ਹੈ ਵੀ ਬਾਰਾਂ ਸੌ, ਇਹ ਤਿੰਨ ਸੌ ਛਿਆਹਠ ਨੂੰ ਜਦੋਂ ਇਹਦੇ ਨਾਲ ਕਰਦੇ ਆ ਭਾਗ ਤਾਂ ਬਾਰਾਂ ਉੱਤਰ ਆਉਂਦਾ ਪਿਆ, ਠੀਕ ਹੈ। ਫਿਰ ਉਹ ਇਸੇ ਸਵਾਲ ਨੂੰ ਇਸ ਤਰ੍ਹਾਂ ਪੁੱਛਦਾ ਪਿਆ, ਜੇਕਰ ਚਾਰ ਸੌ ਉਨਤਾਲੀ ਪੁਆਇੰਟ ਦੋ, ਇਹਦੇ ਵੀ ਬੇਟਾ ਆਪਾਂ ਆਹ ਤਾਂ ਸਾਨੂੰ ਦਿੱਤਾ ਹੀ ਹੋਇਆ ਨਾ, ਠੀਕ ਹੈ, ਆਹ ਅਸੀਂ ਆਪਣੇ ਕੋਲ ਬਣਾ ਲਿਆ, ਤੇ ਚਾਰ ਸੌ ਉਨਤਾਲੀ ਪੁਆਇੰਟ ਦੋ ਗੁਣਾ ਇੱਕ ਬਟਾ ਛੱਤੀ ਪੁਆਇੰਟ ਛੇ। ਤਾਂ ਬੇਟਾ, ਆਹ ਡੈਸੀਮਲ ਦਾ ਏਕਾ ਲਾ ਲਓ ਤੇ ਸੱਜੇ ਹੱਥ ਬਿੰਦੀਆਂ, ਡੈਸੀਮਲ ਖਤਮ ਕਰ ਦਿਓ। ਤਾਂ ਆਹ ਡੈਸੀਮਲ ਦਾ ਏਕਾ ਤੇ ਸੱਜੇ ਹੱਥ ਬਿੰਦੀਆਂ, ਡੈਸੀਮਲ ਖਤਮ ਕਰਤਾ। ਤਾਂ ਬੇਟਾ, ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਹਨੂੰ ਇਹਦੇ ਨਾਲ ਕੱਟ ਕੇ ਬਾਰਾਂ ਉੱਤਰ ਆਉਂਦਾ ਪਿਆ, ਹੈਨਾ? ਆਪਾਂ ਉੱਪਰਲੇ ਇਹ ਦਿੱਤਾ ਹੀ ਹੋਇਆ ਸਾਨੂੰ, ਆਪਾਂ ਉੱਤੇ ਵੀ ਕੱਢ ਲਿਆ ਸੀ ਉਹਨੇ, ਕਿਉਂਕਿ ਦਿੱਤਾ ਹੀ ਸੀ ਬਾਰਾਂ ਸੌ ਉੱਤਰ, ਤਾਂ ਕੱਟ ਕੇ ਬਾਰਾਂ ਆਉਂਦਾ। ਤਾਂ ਇਹ ਤਾਂ ਸਾਨੂੰ ਪਤਾ ਬਾਰਾਂ ਉੱਤਰ ਆਉਂਦਾ ਪਿਆ, ਤੇ ਆਹ ਜ਼ੀਰੋ ਨਾਲ ਜੀ ਦਸ ਨਾਲ ਦਸ ਕੱਟੇ ਗਏ, ਬਾਰਾਂ ਹੀ ਇਹਦਾ ਜਿਹੜਾ ਉੱਤਰ ਆ ਗਿਆ। ਸਿਰਫ ਬੇਟਾ ਇਹ ਕਨਸੈਪਟ ਹੀ ਕਲੀਅਰ ਮੰਗਦਾ ਸਾਨੂੰ, ਕਨਸੈਪਟ ਕਲੀਅਰ ਹੋਣਾ ਚਾਹੀਦਾ। ਤਾਂ ਬੇਟਾ, ਇਹਦਾ ਉੱਤਰ ਹੈ ਜਿਹੜਾ A ਆਉਂਦਾ ਪਿਆ ਬਾਰਾਂ। ਤੇ ਇਹਦੇ ਨਾਲ ਹੀ ਬੇਟਾ ਪੰਜਾਹ ਤੱਕ ਸਵਾਲ ਆ ਜਿਹੜੇ ਸਾਡੇ ਹੋ ਗਏ, ਪੰਜ ਸਵਾਲ ਕੰਪਲੀਟ ਕਰ ਲਏ ਆਪਾਂ ਇਸ ਵੀਡੀਓ 'ਚ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।